ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ। ਬੇਸਮਝਾਂ ਨੇ ਸੁਣ ਕੇ ਨੁਕਤੇ ਮੁਸ਼ਕਲਾਂ ਹੋਰ ਵਧਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ।
ਸਿਰ ਦੇ ਰੋਗ ਤੋਂ ਲੈ ਪੈਰਾਂ ਤੱਕ ਸਾਰੇ ਦਰਦ ਨਿਵਾਰਨ। ਚੜਿਆ ਹੋਵੇ ਤਾਪ ਕਿਸੇ ਨੂੰ ਚੁਟਕੀ ਨਾਲ ਉਤਾਰਨ। ਚੜਿਆ ਹੋਵੇ ਤਾਪ ਕਿਸੇ ਨੂੰ ਚੁਟਕੀ ਨਾਲ ਉਤਾਰਨ।
ਮਾਈਕ ਦੇ ਅੱਗੇ ਫਰਜ਼ੀ ਰੋਗੀ ਦਿੰਦੇ ਰੋਜ਼ ਗਵਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ।
ਗੱਲਾਂ ਅੱਖ ਤੇ ਕੰਨਾਂ ਵਾਲੀ ਇੱਕੋ ਕਹਿਣ ਬਿਮਾਰੀ। ਚੀਜ਼ਾਂ ਜੋ ਮੈਂ ਦੱਸਣ ਲੱਗਿਆ ਲਿਖਣ ਦੀ ਕਰੋ ਤਿਆਰੀ। ਚੀਜ਼ਾਂ ਜੋ ਮੈਂ ਦੱਸਣ ਲੱਗਿਆ ਲਿਖਣ ਦੀ ਕਰੋ ਤਿਆਰੀ।
ਕੰਗਣ ਵਰਗੇ ਹੋਏ ਫਿਰਦੇ ਜਿਨ੍ਹਾਂ ਏ ਅਜਮਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ।
ਮੋਢੇ ਗੋਡੇ ਦਰਦ ਜੇ ਹੋਵੇ ਭੋਰਾ ਨਾ ਘਬਰਾਇਓ। ਜੜੀ ਬੂਟੀਆਂ ਜੋ ਮੈਂ ਦੱਸਦਾ ਪੰਸਾਰੀ ਤੋਂ ਜਾ ਲਿਆਇਓ। ਜੜੀ ਬੂਟੀਆਂ ਜੋ ਮੈਂ ਦੱਸਦਾ ਪੰਸਾਰੀ ਤੋਂ ਜਾ ਲਿਆਇਓ।
ਰੋਟੀ ਮਾਸੇ ਤੌਲਿਆਂ ਦੇ ਵਿੱਚ ਜਿੰਨੇ ਵਜਨ ਲਿਖਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ।
ਪੇਟ ਅੰਦਰਲੇ ਰੋਗਾਂ ਦੇ ਸਭ ਜਾਣੇ ਮੁੱਕ ਸਿਆਪੇ। ਉੱਨੀ ਚੀਜ਼ਾਂ ਪਾ ਕੜਾਹੀ ਕਾੜਾ ਕਰ ਲਿਓ ਆਪੇ। ਉੱਨੀ ਚੀਜ਼ਾਂ ਪਾ ਕੜਾਹੀ ਕਾੜਾ ਕਰ ਲਿਓ ਆਪੇ।
ਰੋਟੀ ਮਗਰੋਂ ਦਸ ਕੁ ਘੁੱਟਾਂ ਅੰਦਰ ਰੋਜ਼ ਲਗਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ।
ਨੁਕਤਾ ਸਾਡਾ ਪਰਖਿਆ ਕਹਿੰਦੇ ਫੋੜੇ ਫਿਣਸੀ ਵਾਲਾ। ਸਾਬਣ ਲਵੋ ਸਪੈਸ਼ਲ ਸਾਥੋਂ ਜੇ ਰੰਗ ਬਹੁਤਾ ਕਾਲਾ। ਸਾਬਣ ਲਵੋ ਸਪੈਸ਼ਲ ਸਾਥੋਂ ਜੇ ਰੰਗ ਬਹੁਤਾ ਕਾਲਾ।
ਪੀਂਦੇ ਆਪ ਦੇਸੀ ਚੀਜ਼ਾਂ ਅੰਦਰ ਚੱਕੀਆਂ ਲਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ। ਫੇਸਬੁੱਕ ਤੇ।
ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ।
ਮੁਖ ਤੇ ਜਿਸ ਦੇ ਦਾਗ ਚਮਕਣ, ਉਹ ਵੀ ਸੁਣ ਲਵੋ ਭਾਈ। ਮਲਮ ਆਨਲਾਈਨ ਮੰਗਵਾਇਓ, ਖੜ ਖੜ ਦੇਖਣ ਰਾਈ। ਮਲਮ ਆਨਲਾਈਨ ਮੰਗਵਾਇਓ, ਖੜ ਖੜ ਦੇਖਣ ਰਾਈ।
ਰਿਜ਼ਲਟ ਉਹਨਾਂ ਤੋਂ ਚੰਗਾ ਮਿਲਣਾ ਜੋ ਪਹਿਲਾਂ ਨਾ ਲਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ।
ਅਰਜ਼ ਕਰਾਂ ਮੈਂ, ਸੁਣ ਲਵੋ ਸਾਰੇ, Ranjit Singh ਦਾ ਕਹਿਣਾ। ਡਾਕਟਰ ਚੰਗੇ ਤੋਂ ਲਵੋ ਦਵਾਈ, ਜੇਕਰ ਸੌਖੇ ਰਹਿਣਾ। ਡਾਕਟਰ ਚੰਗੇ ਤੋਂ ਲਵੋ ਦਵਾਈ, ਜੇਕਰ ਸੌਖੇ ਰਹਿਣਾ।
ਤੰਦਰੁਸਤ ਹੋ ਮਿਹਨਤ ਕਰਕੇ, ਸੁੱਚੀਆਂ ਕਰੋ ਕਮਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ। ਫੇਸਬੁੱਕ ਨੇ ਸੁਣ ਕੇ ਨੁਕਤੇ ਮੁਸ਼ਕਲਾਂ ਹੋਰ ਵਧਾਈਆਂ। ਫੇਸਬੁੱਕ ਤੇ ਵੈਦ ਭਰਾਵੋ ਦੱਸਦੇ ਮੁਫਤ ਦਵਾਈਆਂ।